ਫਾਜ਼ਿਲਕਾ ਦੇ ਪਿੰਡ ਆਜਮਵਾਲਾ ਦੇ ਨੇੜੇ ਹੋਏ ਝਗੜੇ ਦੇ ਵਿੱਚ ਜ਼ਖਮੀ ਹੋਏ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ ਅਤੇ ਮੁੰਡੇ ਨੂੰ ਜ਼ਖਮੀ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮੁੰਡਾ ਆਰਮੀ ਦੀ ਤਿਆਰੀ ਕਰ ਰਿਹਾ ਸੀ ਅਤੇ ਉਹ ਆਪਣੇ ਇੱਕ ਦੋਸਤ ਨੂੰ ਲੈਣ ਦੇ ਲਈ ਅਬੋਹਰ ਜਾ ਰਿਹਾ ਸੀ। ਉਹਨਾਂ ਨੇ ਕਿਹਾ ਕਿ ਆਜਮਵਾਲਾ ਦੇ ਨੇੜੇ ਮੁੰਡੇ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਉਸ ਨੂੰ ਬੁਰੀ ਤਰ੍ਹਾਂ ਦੇ ਨਾਲ ਗੁੱਝੀਆਂ ਸੱਟਾਂ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸ਼ਨੀਵਾਰ ਤੜਕੇ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਉਸ ਦੀ ਲਾਸ਼ ਨੂੰ ਹੁਣ ਫਾਜ਼ਿਲਕਾ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਹੈ। ਇਸ ਮੌਕੇ ਤੇ ਅਫਸੋਸ ਜਤਾਉਣ ਦੇ ਲਈ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੀ ਸਿਵਲ ਹਸਪਤਾਲ ਪਹੁੰਚੇ, ਜਿਨ੍ਹਾਂ ਵੱਲੋਂ ਨੌਜਵਾਨ ਦੀ ਮੌਤ ਤੇ ਦੁੱਖ ਦਾ ਇਜ਼ਹਾਰ ਕੀਤਾ ਗਿਆ ਅਤੇ ਪਰਿਵਾਰਕ ਮੈਂਬਰਾਂ ਨੂੰ ਇਨਸਾਫ ਦਿਵਾਉਣ ਦਾ ਭਰੋਸਾ ਵੀ ਦਿਵਾਇਆ ਗਿਆ। ਇਸ ਬਾਰੇ ਦੇ ਵਿੱਚ ਪਰਿਵਾਰਕ ਮੈਂਬਰਾਂ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਰਮੇਸ਼ ਲਾਲ ਸਰ।
ਕਿੱਥੋਂ ਰਹਿਣ ਵਾਲੇ ਹੋ?
ਜਲੰਧਰ ਸ਼ਹਿਰ ਜੀ।
ਕੀ ਮਾਮਲਾ ਕੀ ਹੋਇਆ ਜੀ?
ਸਰ, ਮੇਰਾ ਭਤੀਜਾ ਜੀ, ਮੇਰੀ ਵਾਈਫ ਹੈ ਇਹ, ਇਹਨਾਂ ਦਾ ਬ੍ਰਦਰ ਦਾ ਬੇਟਾ ਸੀ। ਪਲੱਸ 2 ਕੀਤੀ ਉਹਦੀ, ਜੋ ਕਿ ਉਹ ਆਰਮੀ ਦੀ ਤਿਆਰੀ ਕਰ ਰਿਹਾ ਸੀ। ਕੋਈ ਇੱਕ ਲੜਕੇ ਦਾ ਉਹਨੂੰ ਗੁਆਂਢ ਤੋਂ ਫੋਨ ਆਇਆ, ਜਿਸ ਲੜਕੇ ਨੂੰ ਉਹ ਲੈਣ ਗਿਆ ਵੀ ਮੈਂ ਅੰਬੋਹਰ ਖੜਾ ਵਾਂ, ਅੰਬੋਹਰ ਖੜਾ, ਤੇ ਉਸ ਤੋਂ ਬਾਅਦ ਉਹ ਲੈਣ ਜਾ ਕੇ ਤੇ ਉਹਦਾ ਹੀ ਗੁਆਂਢ ਤੋਂ ਹੀ ਮੋਟਰਸਾਈਕਲ ਲਿਆ, ਫੋਨ ਵੀ ਉਹਦਾ ਲੈ ਕੇ ਚਲੇ ਗਿਆ। ਰਸਤੇ ਵਿੱਚ ਉਹਨੂੰ ਕਿਸੇ ਦੀ ਕਾਲ ਆਈ, ਰੁਕ ਗਿਆ ਤੇ ਉੱਥੇ ਜਿਹੜੇ ਖੇਤ ਦੇ ਵਿੱਚ ਕੋਲ ਤਿੰਨ ਬੰਦੇ ਸੀ, ਜਿਨ੍ਹਾਂ ਨੇ ਉਹਨੂੰ ਰੋਕ ਕੇ ਉਹ ਫੋਨ ਸੁਣਨ ਲੱਗਾ ਤੇ ਉਹਨਾਂ ਨੇ ਪੁੱਛਿਆ ਕਿੱਥੋਂ ਆ, ਕਹਿੰਦਾ ਸ਼ਤੀਰ ਵਾਲਾ ਮੇਰਾ ਪਿੰਡ ਆ। ਉਹਦੀ ਵਜ੍ਹਾ ਨਾਲ ਉੱਥੇ ਉਹਨੇ ਕੋਈ ਪੁਰਾਣੀ ਲੜਾਈ ਝਗੜਾ ਹੋਇਆ ਹੋਊਗਾ, ਉਹਦੀ ਵਜ੍ਹਾ ਨਾਲ ਉਹਨੂੰ ਉੱਥੇ ਉਹਨਾਂ ਕੁੱਟ ਦਿੱਤਾ, ਕੁੱਟ-ਕੁੱਟ ਕੇ ਉਹਦਾ ਸਿਰ ਜਿਹੜਾ ਕਿ ਫੇਹਤਾ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਉਹ ਸਾਡੀ ਸੁਣਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਕਦੋਂ ਦਾ ਮਾਮਲਾ ਹੈ ਜੀ ਇਹ?
ਇਹ 22 ਤਰੀਕ ਦਾ ਜੀ।
ਕਿਹੜੇ ਪਿੰਡ ਦਾ ਜੀ?
ਸ਼ਤੀਰ ਵਾਲਾ।
ਸ਼ਤੀਰ ਵਾਲਾ।
ਆਜਮ ਵਾਲੇ ਦਾ ਕੰਮ ਹੋਇਆ ਜੀ।
ਕਦੋਂ ਮੁੰਡੇ ਦੀ ਡੈਥ ਕਦੋਂ ਹੋਈ ਹੈ ਜੀ?
ਡੈਥ ਉਹਦੀ ਰਾਤ ਹੋਈ ਹੈ ਜੀ, ਇਹ ਸ਼ਨੀਵਾਰ ਸਵੇਰੇ 4:30 ਵਜੇ।
ਹਾਲੇ ਤੱਕ ਕੋਈ ਕਾਰਵਾਈ ਵਗੈਰਾ ਕੁਝ?
ਸਾਨੂੰ ਇਨਸਾਫ ਨਹੀਂ ਮਿਲਿਆ ਹਜੇ ਤੱਕ ਵੀ।
ਹਾਲੇ ਤੱਕ ਕੋਈ ਪੁਲਿਸ ਪ੍ਰਸ਼ਾਸਨ ਤੁਸੀਂ ਜਾ ਕੇ ਮਿਲੇ ਹੋ ਜਾਂ ਵੱਡੇ ਅਫਸਰ ਨੂੰ?
ਮਿਲੇ ਸਰ, ਬਹੁਤ ਵਾਰੀ ਮਿਲੇ ਜੀ, ਦੋ ਤਿੰਨ ਵਾਰੀ ਮਿਲ ਚੁੱਕੇ ਆ, ਸਾਨੂੰ ਅਸਲੀ ਸਬੂਤ ਨਹੀਂ ਮਿਲਦਾ ਕੋਈ ਵੀ।
ਕੋਈ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਇਹ ਕਰਦੇ ਵੀ ਸਾਡੇ ਬੱਚੇ ਦੀ ਜੋ ਵੀ ਆ ਵੀ ਪੂਰੀ ਪੋਰਸ਼ਨ ਕਰਕੇ ਉੱਤੇ FIR ਦਰਜ ਕਰਕੇ ਸਾਨੂੰ ਪਰਚਾ ਸ਼ੋਅ ਕੀਤਾ ਜਾਵੇ।
ਬੱਚਾ ਪੜ੍ਹਦਾ ਕਿੱਥੇ ਸੀ, ਕੀ ਸਟੱਡੀ ਕਰ
ਬੱਚਾ ਪੜ੍ਹਨਾ ਹੀ ਪੜ੍ਹ ਹਟਿਆ, ਪਲੱਸ 2 ਕਰ ਹਟਿਆ, ਆਰਮੀ ਦੀ ਤਿਆਰੀ ਕਰ ਰਿਹਾ ਸੀ।
ਜੀ। ਜੀ, ਕੀ ਨਾਮ ਹੈ ਤੁਹਾਡਾ ਜੀ?
ਪਰਮਜੀਤ।
ਕੀ ਮਾਮਲਾ ਕੀ ਹੈ ਜੀ?
ਸਰ, ਬਸ ਬੇਟਾ ਘਰੋਂ ਇਕੱਲਾ ਜਾ ਰਿਹਾ ਸੀਗਾ ਤੇ ਰਾਹ ਦੇ ਵਿੱਚ ਇਦਾਂ ਸਾਨੂੰ ਨਹੀਂ ਕੋਈ ਪਤਾ ਵੀ ਕੋਈ ਨਾਲ ਗਿਆ ਜਾਂ ਨਹੀਂ ਗਿਆ, ਪਰ ਉਹਨਾਂ ਨੇ ਇਸ ਤਰ੍ਹਾਂ ਵੀ ਰਸਤੇ ਦੇ ਵਿੱਚ ਇਕੱਲੇ ਨੂੰ ਵੇਖ ਕੇ ਕੁੱਟਮਾਰ ਕਰਕੇ ਤੇ ਬੱਚੇ ਦੀ ਹੱਤਿਆ ਕੀਤੀ।
ਉਲਟਾ ਉਹਨੂੰ ਬੁਲਾਇਆ ਗਿਆ।
ਬੁਲਾ ਕੇ।
ਬੁਲਾ ਕੇ ਤੇ ਬਾਅਦ ਚ ਉੱਥੇ ਬੱਚੇ ਆਏ।
ਬੱਚੇ ਬਾਅਦ ਚ ਉਹਨਾਂ ਨੇ ਜਿੰਨਾ ਚਿਰ ਬੇਟਾ ਬੇਹੋਸ਼ ਨਹੀਂ ਹੋਇਆ, ਓਨਾ ਚਿਰ ਉਹਨਾਂ ਨੇ ਸਾਨੂੰ ਚੱਕਣ ਨਹੀਂ ਦਿੱਤਾ।
ਉਹਨਾਂ ਨੇ ਆਪਦੇ ਦੋਸਤ
ਹਾਂਜੀ।
ਤੇ ਤੁਸੀਂ ਉਹਦੇ ਕੀ ਲੱਗਦੇ, ਤੁਹਾਡਾ ਕੀ?
ਮੈਂ ਭੂਆ ਉਹਨਾਂ ਦੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਮੰਗ ਇਹੀ ਕਰਦੇ ਆ ਸਰ, ਸਾਨੂੰ ਇਨਸਾਫ ਚਾਹੀਦਾ।
ਕੋਈ ਪੁਰਾਣੀ ਰੰਜਿਸ਼ ਵਗੈਰਾ ਸੀ ਉਹਨਾਂ ਨਾਲ ਜਾਂ ਕੋਈ?
ਨਹੀਂ, ਕੋਈ ਨਹੀਂ ਜੀ ਸਰ, ਬੇਟਾ ਆਰਮੀ ਦੀ ਤਿਆਰੀ ਕਰ ਰਿਹਾ ਸੀ ਪੇਪਰਾਂ ਦੀ। ਹਾਂਜੀ।
ਉਸ ਪਿੰਡ ਆਜਮ ਵਾਲੇ ਦਾ ਸੀ ਕੀ ਜੋਗੀ ਸ਼ਰਮਾ ਜੀ ਉਸ ਦਾ ਨਾਮ, ਜਿਸ ਬੰਦੇ ਨੇ, ਗੋਗੀ ਸ਼ਰਮਾ ਜੀ।
ਆਜਮ ਵਾਲੇ ਦਾ।
ਕਿਹਦਾ ਨਾਮ ਹੈ ਜੀ?
ਗੋਗੀ ਸ਼ਰਮਾ, ਉਹਦਾ ਪਿੰਡ ਵੱਲੋਂ ਪਤਾ ਲੱਗਾ ਵੀ ਗੋਗੀ ਸ਼ਰਮਾ ਉਸ ਦਾ ਨਾਮ ਆ, ਜਿਹੜਾ ਕਿ ਕਹਿ ਰਿਹਾ ਸੀਗਾ ਵੀ ਮੈਂ ਜੋ ਕਰਨਾ ਸੀ ਕਰ ਲਓ, ਕਰ ਲਿਆ ਵਾ, ਤੇ ਆ ਜਾਓ ਆਪਦੇ ਬੰਦੇ ਨੂੰ ਦੇਖ ਲਓ। ਜੋ ਉਲਟਾ ਬੰਦੇ ਉਹ ਜਿਹੜੇ ਗਏ ਆ ਸਾਡੇ, ਉਹਦੇ ਭਰਾ, ਚਾਚੇ ਤਾਏ ਦੇ ਮੁੰਡੇ ਆਂਢ ਗੁਆਂਢ ਚ, ਉਹਨਾਂ ਨਾਲ ਬਹਿਸਿਆ। ਅੱਧਾ ਘੰਟਾ, ਘੰਟਾ ਸਾਨੂੰ ਉਹ ਮੁੰਡੇ ਨੂੰ ਚੁੱਕਣ ਨਹੀਂ ਦਿੱਤਾ। ਚੁੱਕਣ ਤੋਂ ਬਾਅਦ ਕਹਿੰਦਾ ਵੀ ਜੋ ਹੋਣਾ ਇਹ ਹੋ ਗਿਆ, ਤਾਂ ਉਹਦੇ ਨਾਲ ਹੀ ਉਹ ਡੈੱਡ ਹੋ ਗਿਆ ਜੀ।
ਜਿਹੜੇ ਬੱਚੇ ਡੈਥ ਹੋਈ ਉਹਦਾ ਕੀ ਨਾਮ ਸੀਗਾ ਜੀ?
ਗੁਰਪ੍ਰੀਤ ਸਿੰਘ ਗੋਪੀ।
ਤੁਸੀਂ ਉਹਦੇ ਕੀ ਲੱਗਦੇ ਹੋ?
ਮੈਂ ਫੁੱਫੜ ਜੀ।
ਜੀ, ਕੀ ਨਾਮ ਹੈ ਵੀਰੇ?
ਅਨਮੋਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ਤੀਰ ਵਾਲਾ ਪਿੰਡ।
ਕੀ ਮਾਮਲਾ ਕੀ ਹੋਇਆ ਜੀ, ਅੱਜ ਹਸਪੀਟਲ ਪਹੁੰਚੇ ਹੋ?
ਮਾਮਲਾ ਤੁਹਾਨੂੰ ਬਾਕੀ ਫੁੱਫੜ ਜੀ ਉਹਨਾਂ ਨੇ ਦੱਸ ਹੀ ਦਿੱਤਾ ਵਾ।
ਜੀ।
ਤੇ ਪਿੰਡ ਚੋਂ ਕਿਸੇ ਵੀ ਬੰਦੇ ਨੂੰ ਜਾ ਕੇ ਪੁੱਛ ਲਓ, ਕਿਸੇ ਨੂੰ ਕਰ ਲਓ, ਮੁੰਡਾ ਹੈ ਹੀ ਨਹੀਂ ਸੀ ਇੱਦਾਂ ਦਾ। ਉਹ ਤਿਆਰੀ ਕਰਦਾ ਸੀ ਆਰਮੀ ਦੀ, ਮੇਰੇ ਨਾਲ ਹੀ ਕਰਦਾ ਸੀਗਾ। ਮੈਂ ਵੀ ਤਿਆਰੀ ਕਰਦਾ ਆਰਮੀ ਟੀਏ ਦੀ, ਤੇ ਉਹ ਮੇਰੇ ਨਾਲ ਹੀ ਤਿਆਰੀ ਕਰਦਾ ਸੀ। ਕੋਈ ਇੱਦਾਂ ਦਾ ਕੋਈ ਗਲਤ ਨਹੀਂ ਸੀਗਾ। ਤੇ ਇਹਨਾਂ ਨੇ, ਅਸੀਂ ਪੁਲਿਸ ਵਾਲਿਆਂ ਨੂੰ ਦੱਸਿਆ, ਉਹਨਾਂ ਨੂੰ ਰਿਪੋਰਟ ਵੀ ਕੀਤੀ ਆ ਤੇ ਉਹਨਾਂ ਥਾਣੇ ਦੱਸਿਆ ਉਹਨਾਂ ਨੂੰ, ਉਹਨਾਂ ਨੇ ਗਵਾਹੀ ਵੀ ਦਿੱਤੀ ਆ, ਗਵਾਹ ਵੀ ਦਿੱਤੇ ਆ। ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਣ ਦਿਆ। ਸਾਨੂੰ ਇਨਸਾਫ ਚਾਹੀਦਾ ਜੀ।
ਮੈਂ ਦੇਖ ਰਿਹਾ ਵੀ ਅੱਜ ਬਹੁਤ ਹੀ ਜ਼ਿਆਦਾ ਉਹਦਾ ਤੁਸੀਂ ਉਹਨਾਂ ਦੇ ਖਾਸ ਫਰੈਂਡ ਸਾਰੇ ਪਹੁੰਚੇ ਹੋ।
ਹਾਂਜੀ, ਇਹ ਸਾਨੂੰ ਇਸ ਕਰਕੇ ਸਾਰਿਆਂ ਨੂੰ ਬੁਲਾਉਣਾ ਪਿਆ, ਕਰਨਾ ਪਿਆ ਕਿ ਕਿਉਂਕਿ ਸਾਨੂੰ ਇਨਸਾਫ ਨਹੀਂ ਮਿਲਣ ਦਿਆ, ਸਾਡੀ ਕੋਈ ਸੁਣਾਈ ਨਹੀਂ ਕਰਨ ਦਿਆ।
ਕਿੰਨੇ ਦਿਨ ਹੋ ਗਏ ਜੀ ਇਸ ਮਾਮਲੇ ਨੂੰ?
2-3 ਦਿਨ ਹੋ ਗਏ। ਉਦੋਂ ਦੀ ਰਿਪੋਰਟ ਕਰਾਈ ਜੀ, ਉਦੋਂ ਦੀਆਂ ਉਹਨਾਂ ਨੂੰ ਗਵਾਹ ਲੱਭ ਲੱਭ ਕੇ, ਸਬੂਤ ਲੱਭ ਲੱਭ ਕੇ ਦਿੱਤੇ ਆ ਵੀ ਜੀ ਇਹ ਮੁੰਡੇ ਨੂੰ ਨਜਾਇਜ਼ ਮਾਰਿਆ ਗਿਆ, ਕੁੱਟਿਆ ਗਿਆ ਵਾ।
ਜੀ।
ਗਵਾਹ ਵੀ ਦਿੱਤੇ ਹੈਗੇ, ਤਾਂ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ ਤੇ ਸਾਨੂੰ ਇਨਸਾਫ ਚਾਹੀਦਾ ਜੀ।
ਜੀ, ਕੀ ਨਾਮ ਹੈ ਵੀਰੇ?
ਮੇਰਾ ਸੁਖਦੇਵ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ਤੀਰ ਵਾਲੇ ਦੇ।
ਕੀ ਮਾਮਲਾ?
ਭਰਾ ਸੀ ਜੀ ਨਿੱਕਾ ਮੇਰਾ, ਉਹ ਆਜਮ ਵਾਲੇ ਮੇਰੇ ਕੋਲੋਂ ਹੀ ਗਿਆ। ਆਜਮ ਵਾਲੇ ਵੀ ਮੇਰੇ ਛੋਟੇ ਭਰਾ ਨੂੰ ਜਸ਼ਨ ਨੂੰ ਲੈਣ ਗਿਆ ਸੀ ਅਬੋਹਰ ਤੋਂ।
ਜੀ।
ਮੇਰੇ ਕੋਲੋਂ ਗਿਆ ਮੋਟਰਸਾਈਕਲ ਲੈ ਕੇ ਤੇ ਫੋਨ ਵੀ ਲੈ ਕੇ ਗਿਆ। ਅੱਧੇ ਘੰਟੇ ਬਾਅਦ ਜੀ ਸਾਨੂੰ ਫੋਨ ਆ ਗਿਆ, ਕਹਿੰਦੇ ਵੀ ਤੁਹਾਡਾ ਮੁੰਡਾ ਯਾਰ ਇੱਥੇ ਪਿਆ। ਉਸ ਤੋਂ ਬਾਅਦ ਇੱਕ ਗੁਰਪ੍ਰੀਤ ਭਰਾ ਸੀ ਮੇਰਾ ਵੱਡਾ, ਉਹਨੇ ਫੋਨ ਕੀਤਾ ਉਸ ਬੰਦੇ ਨੂੰ ਜਿਹਦੇ ਕੋਲ ਫੋਨ ਸੀਗਾ ਜੀ। ਉਹਨੂੰ ਕਹਿੰਦਾ ਵੀ, ਕਹਿੰਦਾ ਹੈਲੋ ਗੋਪੀ ਕਿੱਥੇ ਆ? ਉਹ ਕਹਿੰਦਾ ਵੀ ਜਿਹੜਾ ਅਸੀਂ ਕੰਮ ਕਰਨਾ ਸੀ ਉਹ ਕਰਤਾ। ਤੇ ਇਹ ਜਦੋਂ ਅਸੀਂ ਉਹਨੂੰ ਚੱਕ ਕੇ ਅਸੀਂ ਲੈ ਗਏ ਜੀ, ਧੱਕਾਸ਼ਾਹੀ ਕਰਦੇ ਸੀ ਇਹ, ਧੱਕੇ ਨਾਲ ਚੱਕ ਕੇ ਅਸੀਂ ਲੈ ਗਏ। ਜਦੋਂ ਇਹ ਪਹੁੰਚੇ ਜੀ ਪਿੱਛੇ, ਤੇ ਉਸ ਤੋਂ ਬਾਅਦ ਉਹ ਕਹਿੰਦੇ ਵੀ ਅਖੇ ਜੇ ਤੁਸੀਂ ਚੱਲ ਜਾਓ, ਉਹਦੇ ਇੰਨੀ ਸੱਟ ਨਹੀਂ ਵੱਜੀ। ਇਹੋ ਜਿਹੀ ਗੱਲ ਕਰਦੇ ਸੀ, ਸੱਟਾਂ ਬਹੁਤ ਜ਼ਿਆਦੀਆਂ ਗੁੱਝੀਆਂ
ਤੁਹਾਨੂੰ ਕਿਹਦਾ ਫੋਨ ਆਇਆ ਸੀਗਾ ਜੀ ਇੱਥੇ?
ਸਾਨੂੰ ਉੱਥੋਂ ਆਜਮ ਵਾਲੇ ਤੋਂ ਕਿਸੇ ਮੁੰਡੇ ਦਾ ਜਾਣਕਾਰ ਦਾ ਫੋਨ ਆਇਆ ਸੀ ਜੀ, ਫਰੈਂਡ ਸਰਕਲ ਜੀ। ਉੱਥੇ ਅਸੀਂ ਚਾਰ ਜਣੇ ਪਹਿਲਾਂ ਪਹੁੰਚ ਗਏ, ਉਹਨੂੰ ਚੱਕ ਕੇ ਅਬੋਹਰ ਲੈ ਗਏ। ਸੱਟਾਂ ਮਾਰੀਆਂ ਹੋਈਆਂ ਸੀ ਜੀ ਬਹੁਤ ਗੁੱਝੀਆਂ। ਵੀ ਸਾਨੂੰ ਇਨਸਾਫ ਚਾਹੀਦਾ ਜੀ, ਪੁਲਿਸ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ।